ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਜੀ, ਸਪੈਸ਼ਲ ਤੁਹਾਡੇ ਵਾਸਤੇ ਲੈ ਕੇ ਆਇਆ ਪਾਰਟੀ ਵੇਅਰ ਸੂਟ ਜੀ। ਗਰਲਿਸ਼ ਲੁੱਕ ਦਾ ਕਨਸੈਪਟ ਆਇਆ ਜੀ। ਬਿਲਕੁਲ ਲਾਈਟ ਵੇਟ ਸੂਟ ਆਣਗੇ, ਬੜੇ ਪਿਆਰੇ ਸੂਟ ਨੇ, ਪਿਓਰ ਵਿਸਕੋਸ ਔਰਗੈਂਜ਼ਾ ਫੈਬਰਿਕ। ਔਰ ਪ੍ਰਿੰਟਿੰਗ ਦੇਖੋ, ਸਾਰਾ ਬਾਂਦਨੀ ਪ੍ਰਿੰਟ ਤੇ ਉੱਪਰ ਸਾਰਾ ਟੋਟਲੀ ਹੈਂਡਵਰਕ ਦਾ ਕੰਮ। ਅਲਟੀਮੇਟ ਆਰਟੀਕਲ ਹੈ ਜੀ। v shape neck ਦੇ ਵਿੱਚ ਆਰਟੀਕਲ ਬਣਾਇਆ, ਬੜਾ ਪਿਆਰਾ V shape neck, trending number 1 ਤੇ ਚੱਲ ਰਿਹਾ ਜੀ। ਇਹ ਚੈੱਕ ਕਰੋ, ਬੜਾ ਪਿਆਰਾ ਆਰਟੀਕਲ ਜੀ। ਪਿਓਰ ਵਿਸਕੋਸ ਔਰਗੈਂਜ਼ਾ, ਸਾਰਾ ਟੋਟਲੀ ਹੈਂਡਵਰਕ, ਪਰਲਸ ਦਾ ਕੰਮ ਜੀ, ਦਬਕੇ ਦਾ ਕੰਮ, ਬੜਾ ਪਿਆਰਾ ਆਰਟੀਕਲ ਹੈ। ਬਾਜੂ ਤੇ ਪ੍ਰੋਪਰ ਵਰਕ ਆਏਗਾ, ਸਲਵਾਰ ਦੇ ਪੌਂਚੇ ਤੇ ਵੀ ਕੰਮ ਆਏਗਾ, ਸਲਵਾਰ ਦੇ ਪੌਂਚੇ ਆਣਗੇ। ਬਿਊਟੀਫੁਲ ਆਰਟੀਕਲ ਹੈ ਜੀ, ਗਰਲਿਸ਼ ਲੁੱਕ ਦਾ ਆਰਟੀਕਲ ਹੈ। ਔਰ ਕਲਰ ਸ਼ੇਡ ਮੈਂ ਓਪਨ ਕਰਾਂ ਜੀ, ਓਨੀਅਨ ਕਲਰ ਆਏਗਾ, ਬੜਾ ਪਿਆਰਾ ਕਲਰ ਹੈ। ਔਰ ਦੁਪੱਟਾ ਆ ਰਿਹਾ ਜੀ ਇਸ ਤਰ੍ਹਾਂ ਦਾ, ਪਿਓਰ ਵਿਸਕੋਸ ਔਰਗੈਂਜ਼ਾ ਦਾ ਬਿਊਟੀਫੁਲ ਦੁਪੱਟਾ ਆ, ਚੈੱਕ ਕਰੋ। ਜਿਹੜਾ ਸ਼ਰਟ ਦਾ ਪ੍ਰਿੰਟ ਹੈ ਜੀ, ਉਸ ਦਾ ਪੈਚ ਵਰਕ ਲਗਾ ਕੇ ਸਾਰਾ ਲੈਸਿਸ ਦਾ ਕੰਮ ਕਰਾਇਆ ਉੱਪਰ, ਬੜਾ ਪਿਆਰਾ ਦੁਪੱਟਾ ਜੀ। ਕਲਰ ਸ਼ੇਡ ਚਾਰੇ ਬੜੇ ਪਿਆਰੇ ਨੇ। ਇੱਕ ਆਏਗਾ ਜੀ ਲਾਈਟ ਸਕਾਈ ਬਲੂ ਜਿਹਾ ਕਲਰ ਹੈ, ਬੜਾ ਪਿਆਰਾ। ਸੋ ਜਿਹੜਾ ਤੁਹਾਨੂੰ ਚਾਹੀਦਾ ਹੈ, ਫਟਾਫਟ ਆਰਡਰ ਕਰ ਲਿਓ। ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਰਟੀਕਲ ਲੈ ਕੇ ਆਇਆ ਪਾਰਟੀ ਵੇਅਰ। ਜਿਨ੍ਹਾਂ ਨੇ ਡਿਜ਼ਾਈਨਰ ਸੂਟ ਲੈਣੇ ਆ, ਆਰਟੀਕਲ ਇਹੋ ਜਿਹਾ ਲੈਣਾ ਕਿ ਲਾਈਟ ਵੇਟ ਔਰ ਯੂਨੀਕ, ਜਿਹੜਾ ਬਾਅਦ ਚ ਵੀ ਵੇਅਰ ਹੋ ਜੇ, ਆਹ ਵਾਲਾ ਪੀਸ ਬਾਏ ਕਰ ਲਿਓ, ਬੜਾ ਪਿਆਰਾ ਪੀਸ ਹੈ। ਚੈੱਕ ਕਰੋ ਜੀ, ਕਲਰ ਸ਼ੇਡ ਦੇਖੋ, ਮਹਿੰਦੀ ਰੰਗ ਜੀ। ਸੋ ਬੜਾ ਪਿਆਰਾ ਆਰਟੀਕਲ। ਇੱਕ ਆਏਗਾ ਇਸ ਦੇ ਵਿੱਚ ਜੀ ਬੜਾ ਪਿਆਰਾ ਮਾਊਸ ਕਲਰ, ਚਾਕਲੇਟ ਮਾਊਸ ਜਿਹਾ ਕਲਰ ਹੈ, ਬੜਾ ਪਿਆਰਾ ਕਲਰ ਹੈ। ਸੋ ਚਾਰ ਰੰਗ, ਜਿਹੜਾ ਤੁਹਾਨੂੰ ਚਾਹੀਦਾ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰੋ WhatsApp ਤੇ। Beautiful article, thank you so much ਜੀ।